ਕੌਣ ਬੋਲ ਰਹੇ ਜੀ?
ਮੈਂ ਪ੍ਰੋਫੈਸਰ ਅਮਨਦੀਪ ਬੋਲ ਰਹੀ ਹਾਂ, ਹਾਂਜੀ।
ਡਾਕਟਰ ਅਮਨਦੀਪ ਕੌਰ, ਕਿੱਥੋਂ ਬੋਲ ਰਹੇ ਜੀ?
ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਲਿਆਂਵਾਲਾ ਬਾਗ ਚੇਅਰ ਤੋਂ, ਹਾਂਜੀ।
ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਤੋਂ ਸਵਾਗਤ ਹੈ ਜੀ ਡਾਕਟਰ ਅਮਨਦੀਪ, ਬਹੁਤ ਚੰਗਾ ਲੱਗਾ ਤੁਸੀਂ ਸਾਡੇ ਨਾਲ ਜੁੜੇ।
ਹਾਂਜੀ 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 ਹਾਂਜੀ
ਇਹ ਦੱਸੋਗੇ ਕਿ ਤੁਹਾਡੇ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਤਰਨਜੀਤ ਸੰਧੂ ਭਾਜਪਾ ਦੇ ਉਮੀਦਵਾਰ ਨੇ, ਸਾਬਕਾ ਅੰਬੈਸਡਰ ਵੀ ਰਹੇ, ਉਹ ਵੀ ਉੱਥੋਂ ਖੜ੍ਹੇ ਹੋਏ ਨੇ, ਕੀ ਮਾਹੌਲ ਉੱਥੇ ਤੁਹਾਨੂੰ ਲੱਗਦਾ ਵਾ, ਜਿਹੜਾ ਯੂਥ ਹੈ ਜਿਹੜਾ ਉਹ, ਉਹਨਾਂ ਦਾ ਰੁਝਾਨ ਕਿਹੜੇ ਪਾਸੇ ਨੂੰ ਆ?
ਹਾਂਜੀ ਹਾਂਜੀ। ਯੂਥ ਦਾ ਰੁਝਾਨ ਇੱਦਾਂ ਲੱਗਦਾ ਹੈ ਕਿ ਜਿਵੇਂ ਅੰਮ੍ਰਿਤਸਰ ਦੇ ਵਿੱਚ ਮਤਲਬ ਅਲੱਗ-ਅਲੱਗ ਸੈਕਸ਼ਨਸ ਨੂੰ ਅਸੀਂ ਦੇਖ ਸਕਦੇ ਹਾਂ, ਪਰ ਇਨ ਜਨਰਲ ਜਿਹੜਾ ਯੂਥ ਦਾ ਪਹਿਲੀ ਵਾਰੀ ਲੱਗਿਆ ਇਹਨਾਂ ਬੀਜੇਪੀ ਵੱਲ ਕਾਫੀ ਰੁਝਾਨ ਸੀਗਾ। ਸ਼ਹਿਰੀ ਜਿਹੜੀ ਵੋਟ ਹੈ ਉਹ ਕਾਫੀ ਇਹਨਾਂ ਨੂੰ ਜ਼ਰੂਰ ਮਿਲੀ ਹੋਏਗੀ। ਔਰ ਪਿੰਡਾਂ ਦੇ ਵਿੱਚ ਜਿਹੜਾ ਹੁਣੇ ਮੈਂ ਸੁਣ ਹੀ ਰਹੀ ਸੀ ਪਹਿਲੇ ਜਿਹੜੇ ਕਾਲਰ ਸੀਗੇ ਉਹਨਾਂ ਦੇ ਵੀ ਗੱਲ, ਇਹ ਗੱਲ ਇੱਥੇ ਵੀ ਦਿਖਣ ਚ ਆਈ ਹੈ ਕਿ ਜਿਹੜਾ ਦਲਿਤ ਭਾਈਚਾਰੇ ਦੀ ਜਿਹੜੀ ਵੋਟ ਹੈ ਉਹ ਕੁਛ ਨਾ ਕੁਛ ਪਿੰਡਾਂ 'ਚ ਜ਼ਰੂਰ ਗਈ ਹੈ ਇਹਨਾਂ ਨੂੰ। ਸੋ ਉਹ ਕਾਫੀ ਹੱਦ ਤੱਕ ਡਿਵਾਈਡ ਹੋਈ ਹੈ। ਪਰ ਸ਼ਹਿਰ ਦੇ ਵਿੱਚ ਡੈਫੀਨੇਟਲੀ ਇੱਕ ਹੋਰ ਜਿਹੜਾ ਰੁਝਾਨ ਦੇਖਣ 'ਚ ਆਇਆ ਕਿ ਜਿਹੜੀਆਂ ਚੀਜ਼ਾਂ ਕਾਂਗਰਸ ਜਿਹੜੀ ਪਹਿਲਾਂ ਭਾਵੇਂ ਉਹਨਾਂ ਕੋਲ ਸੀਟ ਹੈਗੀ ਹੈ ਅੰਮ੍ਰਿਤਸਰ ਦੇ ਵਿੱਚ, ਪਰ ਇਹ ਵੀ ਇੱਕ ਜਿਹੜਾ ਫੈਕਟਰ ਹੈ, ਮੇਬੀ ਇਹ ਜੂਨ ਦਾ ਮਹੀਨਾ ਆ, ਬਲੂ ਸਟਾਰ ਦਾ ਮੰਥ ਚੱਲ ਰਿਹਾ ਹੈ, ਪਰ ਉਹ ਫੈਕਟਰ ਵੀ ਇਨਵੋਕ ਹੋਇਆ।
ਮਤਲਬ ਜਿਹੜੀ ਆਪਰੇਸ਼ਨ ਬਲੂ ਸਟਾਰ ਦੀ 40ਵੀਂ ਵਰ੍ਹੇਗੰਢ ਆ, ਉਹਦੇ ਕਰਕੇ ਜਿਹੜਾ ਰਿਲੀਜੀਓਸਿਟੀ ਆ ਉਹ ਉੱਭਰ ਕੇ ਆਈ ਆ।
ਔਰ ਜਿਹੜਾ ਹਾਂਜੀ ਹਾਂ, ਹਾਂਜੀ, ਬਿਲਕੁਲ, ਡੈਫੀਨੇਟਲੀ ਮੈਨੂੰ ਲੱਗਦਾ ਇਨਫੈਕਟ ਜਦੋਂ ਅਸੀਂ ਆਪਣੇ ਸਟੂਡੈਂਟਸ ਨਾਲ ਗੱਲ ਕਰਦੇ ਹਾਂ ਜਾਂ ਹੋਰਾਂ ਨਾਲ ਗੱਲ ਕਰਦੇ ਹਾਂ ਜਾਂ ਜਿਹੜਾ ਯੰਗ ਐਲੀਮੈਂਟ ਹੈਗਾ ਆ ਆਪਣਾ, ਈਵਨ ਪੜ੍ਹਿਆ ਲਿਖਿਆ ਨਹੀਂ ਵੀ ਆ, ਉਹਨਾਂ ਦੇ ਵਿੱਚ ਵੀ ਚਾਹੇ ਉਹ ਯੂਟਿਊਬ ਤੋਂ ਸਿੱਖ ਰਹੇ ਨੇ ਜਾਂ ਕਿੱਥੋਂ ਸਿੱਖ ਰਹੇ ਨੇ, ਸੁਣ ਰਹੇ ਨੇ, ਪਰ ਡੈਫੀਨੇਟਲੀ ਰਿਲੀਜੀਓਸਿਟੀ ਜਿਹੜੀ ਹੈ ਨਾ ਅੱਗੇ ਨਾਲੋਂ ਕਾਫੀ ਵੱਧ ਕੇ ਸਾਹਮਣੇ ਆਈ।
ਤੇ ਉਹਦਾ ਕੀ ਲੱਗਦਾ, ਉਹਦਾ ਫਾਇਦਾ ਨੁਕਸਾਨ ਕਿਹਨੂੰ ਹੋਊਗਾ ਫਿਰ?
ਉਹਦਾ ਫਾਇਦਾ ਨੁਕਸਾਨ ਤਾਂ ਇਨਫੈਕਟ ਇਹ ਬੜਾ ਲੰਬਾ ਸਮਾਂ, ਇਹਦਾ ਨੁਕਸਾਨ ਮੈਨੂੰ ਲੱਗਦਾ ਹੈ ਕਿ ਪੰਜਾਬ ਨੂੰ ਡੈਫੀਨੇਟਲੀ ਹੋਊਗਾ, ਕਿਉਂਕਿ ਜਿਸ ਤਰੀਕੇ ਨਾਲ ਯੂਥ ਜਿਹੜਾ ਆ ਉਹਦੇ ਅੰਦਰ ਇਹ ਚੀਜ਼ਾਂ ਭਰ ਰਹੀਆਂ ਨੇ, ਅਲਟੀਮੇਟਲੀ ਇਹ ਡਿਵਾਈਡ ਪੈਦਾ ਕਰਨਗੀਆਂ ਧਰਮ ਦੇ ਲੈਵਲ ਤੇ ਵੀ ਤੇ ਕਾਸਟ ਦੇ ਲੈਵਲ ਤੇ ਵੀ। ਐਤਕੀ ਥੋੜੀ ਸਾਨੂੰ ਡਿਵਾਈਡ ਦੇਖਣ ਚ ਸਾਹਮਣੇ ਦੇਖਣ ਚ ਆਇਆ।
ਤੁਹਾਨੂੰ ਲੱਗਦਾ ਵਾ ਕਿ ਇਹਦੇ ਕਰਕੇ ਜਿਹੜੇ ਪੰਥਕ ਕੈਂਡੀਡੇਟ, ਜਿਵੇਂ ਖਡੂਰ ਸਾਹਿਬ ਤੁਹਾਡੇ ਅੰਮ੍ਰਿਤਸਰ ਦੇ ਨਾਲ ਹਲਕਾ ਵਾ ਜਿਹੜਾ, ਉੱਥੇ ਜਿਵੇਂ ਜਿਹੜੇ ਪੰਥਕ ਕੈਂਡੀਡੇਟ ਕੋਈ ਖੜ੍ਹੇ ਹੋਏ, ਜਿਵੇਂ ਅੰਮ੍ਰਿਤਪਾਲ ਆ, ਉਹਨਾਂ ਨੂੰ ਫਾਇਦਾ ਹੋ ਸਕਦਾ, ਜਾਂ ਅੰਮ੍ਰਿਤਸਰ ਤੁਹਾਡੀ ਵਾਲੀ ਕਨਸਟੀਚੁਐਂਸੀ ਦੇ ਵਿੱਚ ਕਾਂਗਰਸ ਦੇ ਖਿਲਾਫ ਇਹ ਗੱਲ ਜਾ ਸਕਦੀ ਹੈ?
ਹਾਂਜੀ, ਲੱਗਦਾ ਆ ਜੀ, ਕਿਉਂਕਿ ਲੱਗਦਾ ਹੈ ਕਿ ਉਹ ਜਿਹੜਾ ਬੀਜੇਪੀ ਦੇ ਕੈਂਡੀਡੇਟ ਨੇ ਤਰਨਜੀਤ ਸੰਧੂ, ਉਹਨਾਂ ਨੂੰ ਫਾਇਦਾ ਤਾਂ ਜ਼ਰੂਰ ਹੋਏਗਾ। ਔਰ ਖਡੂਰ ਸਾਹਿਬ ਦੇ ਵਿੱਚ ਕਾਫੀ ਸਾਰੇ ਲੋਕਾਂ ਤੋਂ ਸੁਣਨ ਨੂੰ ਆਉਂਦਾ ਹੈ, ਯੰਗ ਦੇ ਵਿੱਚ ਤੇ ਸੁਣਨ ਨੂੰ ਆਉਂਦਾ ਹੀ ਆਉਂਦਾ ਹੈ ਕਿ ਜੀ ਅਸੀਂ ਤਾਂ ਅੰਮ੍ਰਿਤਪਾਲ ਨੂੰ ਹੀ ਵੋਟ ਕਰ।
ਔਰ ਔਰਤਾਂ ਦੇ ਵਿੱਚ ਕੀ ਰੁਝਾਨ ਨਜ਼ਰ ਆਇਆ ਤੁਹਾਨੂੰ?
ਔਰਤਾਂ ਦੇ ਵਿੱਚ ਵੀ ਜਿਹੜਾ ਰੁਝਾਨ ਆਮ ਜਨਰਲ, ਜਦੋਂ ਐਤਕੀ ਇੱਕ ਚੀਜ਼ ਹੋਰ ਮੈਂ ਜਿਹੜੀ ਨੋਟ ਕੀਤੀ ਹੈ ਕਿ ਜਿਹੜਾ ਨੀਚੇ ਵਾਲਾ ਜਿਹੜਾ ਆਪਾਂ ਵਰਕਿੰਗ ਕਲਾਸ ਆ, ਉਹਦੇ ਵਿੱਚ ਇੰਟਰਸਟ ਘੱਟ ਹੈ ਵੋਟਾਂ 'ਚ, ਕਿਉਂਕਿ ਆਪਣੇ ਕੰਮ ਕਰਨ ਵਾਲਿਆਂ ਨੂੰ ਮੈਂ ਕਈ ਵਾਰੀ ਗੱਲ ਕਰਦੀ ਹਾਂ, ਪਿੰਡ 'ਚ ਕਰਦੀ ਹਾਂ, ਤੇ ਉਹ ਸਾਰੇ ਕਹਿੰਦੇ ਕੀ ਫਾਇਦਾ ਜੀ, ਕੋਈ ਕੁਝ ਕਰਦਾ ਤਾਂ ਹੈ ਨਹੀਂ ਆ।
ਹੂੰ ਹੂੰ ਹੂੰ
ਇੱਕ ਸ਼ਾਇਦ ਲੋਕ ਸਭਾ ਦੀਆਂ ਵੋਟਾਂ ਲਈ ਵੈਸੇ ਵੀ ਘੱਟ ਹੁੰਦਾ ਇੰਟਰਸਟ, ਜਿਹੜੀਆਂ ਅਸੈਂਬਲੀ ਦੀਆਂ ਚੋਣਾਂ ਉਹਦੇ 'ਚ ਇੰਟਰਸਟ ਜ਼ਿਆਦਾ ਹੁੰਦਾ।
ਹੂੰ
ਤੇ ਔਰਤਾਂ ਦੇ ਵਿੱਚ ਜਿਹੜੀਆਂ ਪੜ੍ਹੀਆਂ ਲਿਖੀਆਂ ਔਰਤਾਂ ਨੇ, ਉਹ ਵੀ ਬੜਾ ਉਹਨਾਂ ਦੇ ਵਿੱਚ ਵੀ ਡਿਵਾਈਡਡ ਓਪੀਨੀਅਨ ਅਸੀਂ ਕਹਿ ਸਕਦੇ ਹਾਂ।
Sure.
Definitely ਇੱਕ ਜਿਹੜਾ ਅੰਮ੍ਰਿਤਸਰ ਦੇ ਵਿੱਚ ਸੀ ਵੀ ਇਹ ਪੜ੍ਹਿਆ ਲਿਖਿਆ ਆ, ਚਾਹੇ ਪਾਰਟੀ ਕੋਈ ਵੀ ਆ, ਪੜ੍ਹਿਆ ਲਿਖਿਆ ਆ, ਇਹ ਕਾਫੀ ਟ੍ਰੈਂਡ ਸੁਣਨ ਚ ਆਇਆ ਲੋਕਾਂ ਦੇ ਵਿੱਚ।
Sure, thank you doctor Amandeep, thank you, ਤੁਸੀਂ ਜੁੜੇ, ਬਹੁਤ ਚੰਗਾ ਲੱਗਾ, ਬਹੁਤ ਮਿਹਰਬਾਨੀ।
ਹਾਂ, ਹਾਂਜੀ।